ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਕਲਾਸ ਟਵੈਲਥ ਦੇ ਲਈ, ਟਵੈਲਥ ਕਲਾਸ ਦੇ ਲਈ ਸਬਜੈਕਟ ਹੈਗਾ ਆਪਣਾ Sociology. Sociology ਦਾ ਆਪਾਂ passing formula, ਕਿਵੇਂ ਤੁਸੀਂ ਆਪਣੇ final exam ਦੀ ਤਿਆਰੀ ਕਰਨੀ ਹੈ, ਜਿਹੜਾ ਤੁਹਾਡਾ ਅਠਾਰਾਂ ਫੈਬ ਨੂੰ paper ਹੈ, ਕਿਵੇਂ ਤੁਸੀਂ ਆਪਣੇ ਫਾਈਨਲ paper ਦੀ ਤਿਆਰੀ ਕਰਨੀ, ਕੀ ਤੁਹਾਡਾ passing formula, ਤੇ ਇਹ ਸਾਰੀ ਆਪਾਂ ਡਿਸਕਸ਼ਨ ਤੁਹਾਡੇ ਨਾਲ ਕਰਾਂਗੇ ਇਸ ਵੀਡੀਓ 'ਚ। ਤੇ ਨਾਲ ਦੀ ਨਾਲ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਕਿ ਆਪਾਂ ਪ੍ਰੀਵੀਅਸ ਈਅਰ ਕੁਐਸਚਨ paper ਤੇ ਮਾਡਲ ਟੈਸਟ paper ਅਪਲੋਡ ਕੀਤੇ ਹੋਏ ਨੇ ਚੈਨਲ 'ਤੇ, ਸੋ ਉਹਨਾਂ ਨੂੰ ਜ਼ਰੂਰ ਵਾਚ ਕਰੋ। ਤੇ ਇੱਕ ਆਪਣੇ ਪਲੇਲਿਸਟ ਬਣਾ ਰੱਖੀ, ਉਹਦੇ ਵਿੱਚ ਤੁਸੀਂ ਵਾਚ ਕਰ ਸਕਦੇ ਹੋ। ਤੇ ਜਿਹੜੇ ਵੀ ਤੁਹਾਡੇ ਸ਼ਾਰਟ ਕੁਐਸਚਨਸ ਬਣਦੇ ਨੇ, ਹਨਾ, ਬਾਰਾਂ ਚੈਪਟਰਸ ਨੇ, ਉਹਨਾਂ ਸਾਰਿਆਂ ਦੇ short questions, M C Qs, true false, filling the blanks, matching ਆਪਾਂ ਨੇ ਸਾਰੇ ਚੈਨਲ 'ਤੇ ਕਰਵਾ ਰੱਖੀ ਹੈ। ਸੋ ਉਹਨੂੰ ਵੀ ਜ਼ਰੂਰ ਵਾਚ ਕਰ ਲਓ, ਕਿਉਂਕਿ ਤੁਹਾਨੂੰ ਜਿਹੜੇ ਛੋਟੇ ਕੁਐਸਚਨ ਨੇ ਉਹਨਾਂ ਦੇ ਵਿੱਚੋਂ ਹੀ ਆ ਜਾਣਗੇ, ਆਰਾਮ ਨਾਲ ਉਹਨਾਂ 'ਚੋਂ ਆਉਣਗੇ, ਠੀਕ ਹੈ। ਹਾਂਜੀ, ਸਭ ਤੋਂ ਪਹਿਲਾਂ ਤਾਂ ਰਾਜੇ ਤੁਹਾਡੇ paper ਪੈਟਰਨ ਦੀ ਜੇ ਆਪਾਂ ਗੱਲ ਕਰੀਏ, paper ਪੈਟਰਨ ਦੇ ਵਿੱਚ ਸੈਕਸ਼ਨ ਏ ਦੇ ਵਿੱਚ ਤੁਹਾਨੂੰ ਮਲਟੀਪਲ ਚੋਇਸ ਕੁਐਸਚਨਸ ਹੋਣਗੇ ਦਸ, ਫਿਰ ਤੁਹਾਨੂੰ ਜਿਹੜੇ ਕਿ ਵਨ ਵਰਡ ਆਨਸਰ ਵਾਲੇ ਕੁਐਸਚਨ ਹੋਣਗੇ, ਠੀਕ ਹੈ। ਇਹ ਵੀ ਕੁਐਸਚਨ ਨੰਬਰ ਦੋ ਦੇ ਵਿੱਚ ਵੀ ਸ਼ਾਰਟ ਕੁਐਸਚਨ ਹੋਣਗੇ, ਮੈਂ ਤੁਹਾਨੂੰ ਦਿਖਾਉਂਦੀ ਮਾਡਲ ਟੈਸਟ paper ਉਹ ਪੀ ਐਸ ਈ ਬੀ ਦੇ ਵੱਲੋਂ ਜਿਹੜਾ ਜਾਰੀ ਕੀਤਾ ਗਿਆ। ਫਿਰ ਤੁਹਾਨੂੰ ਸੈਕਸ਼ਨ ਸੀ ਦੇ ਵਿੱਚ ਰਜੇ ਹੋਣਗੇ ਸਰੋਤ ਆਧਾਰਿਤ ਪੈਰਾ ਹੋਊਗਾ ਇੱਕ, ਇੱਕ ਕੇਸ ਸਟੱਡੀ ਹੋਊਗਾ, ਠੀਕ ਹੈ, ਦੋਨੇ ਛੇ ਛੇ ਮਾਰਕਸ ਦੇ ਹੋਣਗੇ। ਫਿਰ ਸੈਕਸ਼ਨ ਡੀ ਦੇ ਵਿੱਚ ਤੁਹਾਨੂੰ ਆਉਣਗੇ ਕੁਐਸਚਨ ਰਜੇ, ਜਿਹੜੇ ਨੌ ਕੁਐਸਚਨ ਹੋਣਗੇ, ਤੁਸੀਂ ਉਹਨਾਂ ਚੋਂ ਛੇ ਕਰਨੇ ਹੋਣਗੇ ਚਾਰ ਚਾਰ ਮਾਰਕਸ ਦੇ, ਠੀਕ ਹੈ, ਪੰਜਾਹ ਤੋਂ ਸੱਠ ਵਰਡਸ ਤੁਸੀਂ ਆਨਸਰ ਕਰਨਾ ਹੋਊਗਾ। ਫਿਰ ਸੈਕਸ਼ਨ ਡੀ ਈ ਦੇ ਵਿੱਚ ਜਿਹੜੇ ਕੁਐਸਚਨ ਹੋਣਗੇ ਛੇ ਛੇ ਅੰਕਾਂ ਵਾਲੇ, ਇਹ ਕੁਐਸਚਨ ਹੋਣਗੇ ਰਜੇ ਚਾਰ, ਠੀਕ ਹੈ, ਛੇ ਕੁਐਸਚਨ ਹੋਣਗੇ ਜਿਸ 'ਚੋਂ ਚਾਰ ਤੁਸੀਂ ਕਰਨੇ ਹੋਣਗੇ। ਇੱਕ ਸੌ ਪੱਚੀ ਤੋਂ ਲੈ ਕੇ ਇੱਕ ਸੌ ਪੰਜਾਹ ਵਰਡਸ ਤੱਕ ਤੁਸੀਂ ਇਹਨਾਂ ਦੇ ਆਨਸਰਸ ਕਰਨੇ ਹੋਣਗੇ। ਹਾਂਜੀ, ਦੇਖੋ ਇਹ ਪੀ ਐਸ ਈ ਬੀ ਦੇ ਵੱਲੋਂ ਜਾਰੀ ਕੀਤਾ ਗਿਆ ਮਾਡਲ ਟੈਸਟ paper ਆ, ਠੀਕ ਹੈ। ਸਭ ਤੋਂ ਪਹਿਲਾਂ ਜਿਹੜੇ ਕਿ ਐਮ ਸੀ ਕਿਊਜ਼ ਕੁਐਸਚਨਸ ਨੇ ਸਾਰੇ ਆਪਣੇ ਚੈਨਲ 'ਤੇ ਕਰਵਾ ਰੱਖੇ ਨੇ, ਤੁਹਾਡੇ ਸਾਰੇ ਇਹ ਬੁੱਕ ਦੇ ਵਿੱਚੋਂ ਆਏ ਹੋਏ ਨੇ ਜਿਹੜੇ ਆਪਣੇ ਚੈਨਲ 'ਤੇ ਕਰਵਾਏ ਨੇ, ਠੀਕ ਹੈ। ਫਿਰ ਤੁਹਾਡੇ ਆਉਣਗੇ ਰਜੇ ਇਹਨਾਂ ਦਸ ਕੁਐਸਚਨਸ ਤੋਂ ਬਾਅਦ ਮੈਚਿੰਗ ਹੋਊਗੀ ਤੁਹਾਡੀ, ਠੀਕ ਹੈ। ਮੈਚਿੰਗ ਤੋਂ ਬਾਅਦ ਖਾਲੀ ਸਥਾਨ ਹੋਣਗੇ ਤੁਹਾਡੇ ਤੇ ਇੱਕ ਸਹੀ ਗਲਤ ਹੋਣਗੇ, ਦਸ ਮਾਰਕਸ ਦੇ ਹੋਣਗੇ, ਠੀਕ ਹੈ। ਫਿਰ ਤੁਹਾਡੇ ਸਰੋਤ ਆਧਾਰਿਤ ਪੈਰਾ ਤੇ ਕੇਸ ਸਟੱਡੀ ਆ। ਫਿਰ ਤੁਹਾਨੂੰ ਕੁਐਸਚਨਸ ਨੇ ਜਿਹੜੇ ਚਾਰ ਚਾਰ ਅੰਕਾਂ ਵਾਲੇ ਨੇ, ਐਵੇਂ ਨੌ ਕੁਐਸਚਨ ਦਿੱਤੇ ਹੋਣਗੇ, ਤੁਸੀਂ ਛੇ ਕਰਨੇ ਹੋਣਗੇ, ਠੀਕ ਹੈ। ਇਹ ਮਾਡਲ ਟੈਸਟ paper 'ਚ ਦਿੱਤੇ ਹੋਏ ਨੇ ਤੇ ਆਪਾਂ ਪ੍ਰੀਵੀਅਸ ਈਅਰ ਕੁਐਸਚਨ paper ਵੀ ਅਪਲੋਡ ਕਰਾਂਗੇ, ਉਹਨੂੰ ਵੀ ਵਾਚ ਕਰ ਲਿਓ। ਤੇ ਹਾਂਜੀ, ਛੇ ਛੇ ਮਾਰਕਸ ਵਾਲੇ ਕੁਐਸਚਨ ਛੇ ਦੇ ਵਿੱਚ ਤੁਸੀਂ ਕੋਈ ਚਾਰ ਕਰਨੇ ਹੋਣਗੇ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਤੁਸੀਂ paper ਨੂੰ ਜੇ ਪਾਸ ਕਰਨਾ ਤਾਂ ਕਿੱਦਾਂ ਪਾਸ ਕਰਨਾ, ਠੀਕ ਹੈ। ਤੇ ਹਾਂਜੀ, ਜਿਹੜੇ ਬੱਚਿਆਂ ਨੇ ਵੀ ਫੁੱਲ ਮਾਰਕਸ ਦਾ ਟਾਰਗੇਟ ਆ ਉਹ ਵੀ ਐਵੇਂ ਸਟੱਡੀ ਕਰ ਲੈਣਾ ਰਾਜੇ। ਜਿਹੜੇ ਸ਼ਾਰਟ ਕੁਐਸਚਨਸ ਨੇ, true false, filling the blanks, M C Qs, ਹੈ ਨਾ, ਮੈਚਿੰਗ, ਉਹ ਸਾਰੇ ਤੁਹਾਨੂੰ ਬੁੱਕ ਦੇ ਵਿੱਚੋਂ ਆਉਣੇ ਨੇ। ਸੋ ਬੁੱਕ ਵਾਲੇ ਆਪਾਂ ਨੇ ਸਾਰੇ ਅਪਲੋਡ ਕਰ ਰੱਖੇ ਨੇ, ਉਹਦੇ ਵਿੱਚੋਂ ਵਾਚ ਕਰ ਲਓ ਤੇ ਚੈਪਟਰਸ ਇੱਕ ਵਾਰ ਗੋ ਥਰੂ ਕਰ ਲਓ, ਹੈ ਨਾ, ਪੜ੍ਹ ਲਓ ਉਹਨਾਂ ਨੂੰ। ਤੇ ਜਿਹੜੇ ਛੇ ਛੇ ਅੰਕਾਂ ਵਾਲੇ ਕੁਐਸਚਨਸ ਨੇ ਉਹਨਾਂ ਨੂੰ ਐਵੇਂ ਸਾਰਿਆਂ ਨੂੰ ਯਾਦ ਕਰ ਲਓ। ਹਾਂਜੀ, ਇਹਨਾਂ ਨੂੰ ਟਾਰਗੇਟ ਸਿਰਫ ਇਹ ਕਿ paper ਨੂੰ ਪਾਸ ਕਰਨਾ, ਉਹ ਕਿਵੇਂ ਆਪਣੀ ਤਿਆਰੀ ਕਰਨ, ਤਾਂ ਉਹਨਾਂ ਲਈ ਸਭ ਤੋਂ ਪਹਿਲਾਂ ਤਾਂ ਰਾਜੇ ਤੁਸੀਂ ਛੇ ਛੇ ਅੰਕਾਂ ਵਾਲੇ ਕੁਐਸਚਨ ਯਾਦ ਕਰੋ, ਛੇ ਛੇ ਅੰਕਾਂ ਵਾਲੇ ਕੁਐਸਚਨ ਯਾਦ ਕਰੋ ਅਤੇ ਤੁਹਾਨੂੰ paper 'ਚ ਪਾਸ ਕਰਨ ਦੇ ਲਈ ਸਭ ਤੋਂ ਵੱਧ ਹੈਲਪ ਹੋਊਗੀ ਸਰੋਤ ਆਧਾਰਿਤ ਪੈਰੇ ਦੇ ਵਿੱਚੋਂ। ਕੇਸ ਸਟੱਡੀ ਥੋੜ੍ਹੀ ਟਫ ਹੁੰਦੀ ਹੈ, ਚਲੋ ਉਹਨੂੰ ਸਮਝ ਦੇ ਆਧਾਰ 'ਤੇ ਕਰਨਾ ਹੁੰਦਾ। ਜਿਹੜੇ ਸਰੋਤ ਆਧਾਰਿਤ ਪੈਰਾ ਹੁੰਦਾ, ਉਹਦੇ ਵਿੱਚੋਂ ਦੋ ਇੱਕ ਕੁਐਸਚਨ ਹੁੰਦਾ ਐਵੇਂ, ਬਾਕੀ ਸਾਰੇ ਉਹ 'ਚੋਂ ਮਿਲ ਜਾਂਦੇ ਨੇ। ਮਤਲਬ ਕਿ ਛੇ ਅੰਕ, ਇਹ ਟੋਟਲ ਬਾਰਾਂ ਅੰਕਾਂ ਦਾ ਕੇਸ ਸਟੱਡੀ ਅਤੇ ਸਰੋਤ ਆਧਾਰਿਤ ਪੈਰਾ, ਬਾਰਾਂ ਦੇ ਵਿੱਚੋਂ ਆਪਾਂ ਤੁਸੀਂ ਏਟ ਮਾਰਕਸ ਤਾਂ ਲਗਾ ਲਓ ਕਿ ਤੁਹਾਨੂੰ ਏਟ ਆ ਜਾਣਗੇ, ਹੈ ਨਾ। ਬਾਕੀ paper ਨੂੰ ਪਾਸ ਕਰਨ ਲਈ ਟਵੰਟੀ ਸਿਕਸ ਮਾਰਕਸ ਚਾਹੀਦੇ ਨੇ, ਏਟੀ ਦਾ paper ਹੋਊਗਾ। ਹੁਣ ਟਵੰਟੀ ਸਿਕਸ ਮਾਰਕਸ ਲਈ ਅੱਠ ਤਾਂ ਇੱਧਰੋਂ ਆ ਗਏ ਤੁਹਾਡੇ, ਤਾਂ ਪਿੱਛੇ ਰਹਿ ਗਏ ਏਟੀਨ। ਏਟੀਨ ਮਾਰਕਸ ਤੁਸੀਂ ਕਿਵੇਂ ਲੈਣੇ ਨੇ? ਸਭ ਤੋਂ ਪਹਿਲਾਂ ਅਗਰ ਤੁਸੀਂ ਜਿਹੜੇ ਛੇ ਛੇ ਅੰਕਾਂ ਵਾਲੇ ਕੁਐਸਚਨ ਯਾਦ ਕਰ ਲੈਣੇ ਹੋ, ਛੇ ਛੇ ਅੰਕਾਂ ਵਾਲੇ ਕੁਐਸਚਨ ਹੈਗੇ ਨੇ ਰਜੇ ਤੁਹਾਨੂੰ, ਜਿਹੜੇ ਛੇ ਛੇ ਅੰਕਾਂ ਵਾਲੇ ਕੁਐਸਚਨਸ ਨੇ, ਇਹ ਛੇ ਦਿੱਤੇ ਹੋਣਗੇ, ਇਹਨਾਂ 'ਚ ਚੁਆਇਸ ਹੋਊਗੀ, ਚਾਰ ਤੁਸੀਂ ਕਰਨੇ ਹੋਣਗੇ। ਜੇ ਛੇ ਛੇ ਅੰਕਾਂ ਵਾਲੇ ਕੁਐਸਚਨ ਕਰ ਲਏ, ਸਿੱਧਾ ਹੀ ਇੱਥੋਂ ਟਵੰਟੀ ਫੋਰ ਮਾਰਕਸ ਨੇ, ਟਵੰਟੀ ਫੋਰ ਦੇ ਵਿੱਚੋਂ ਤੁਹਾਨੂੰ ਵੀਹ ਤਾਂ ਆਰਾਮ ਨਾਲ ਆ ਜਾਣਗੇ, ਤਾਂ ਤੁਸੀਂ ਆਰਾਮ ਨਾਲ ਪਾਸ ਹੋ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਛੇ ਛੇ ਅੰਕਾਂ ਵਾਲੇ ਕੁਐਸਚਨ ਅਤੇ ਚਾਰ ਚਾਰ ਅੰਕਾਂ ਵਾਲੇ ਕੁਐਸਚਨ ਸਭ ਤੋਂ ਪਹਿਲਾਂ ਯਾਦ ਕਰੋ। ਛੇ ਛੇ ਅੰਕਾਂ ਵਾਲੇ ਕੁਐਸਚਨ ਅਤੇ ਚਾਰ ਚਾਰ ਅੰਕਾਂ ਵਾਲੇ ਕੁਐਸਚਨ ਸਭ ਤੋਂ ਪਹਿਲਾਂ ਯਾਦ ਕਰੋ। ਦੇਖੋ, ਟਵੰਟੀ ਫੋਰ ਮਾਰਕਸ ਦੀ ਚਾਰ ਚਾਰ ਅੰਕਾਂ ਵਾਲੇ ਦਾ ਬਣਦੇ ਨੇ, ਸਿਕਸ ਸਿਕਸ ਮਾਰਕਸ ਵਾਲੇ ਵੀ ਟਵੰਟੀ ਫੋਰ ਦੇ ਬਣਦੇ ਨੇ, ਤਾਂ ਫੋਰਟੀ ਏਟ ਮਾਰਕਸ ਦਾ paper ਇੱਥੇ ਹੈ ਤੁਹਾਡਾ, ਫੋਰਟੀ ਏਟ, ਠੀਕ ਹੈ। ਫਿਰ ਉਸ ਤੋਂ ਬਾਅਦ ਤੁਹਾਡਾ ਸਰੋਤ ਆਧਾਰਿਤ ਪੈਰਾ ਆ ਗਿਆ, ਉਹ 'ਚੋਂ ਤੁਹਾਡੇ ਮਾਰਕਸ ਆ ਜਾਣਗੇ, ਹੈ ਨਾ। ਸੋ ਐਵੇਂ ਸਮਾਰਟਲੀ ਸਟੱਡੀ ਕਰੋ। ਫਿਰ ਜਿਹੜੇ ਸ਼ੋਰਟ ਕੁਐਸਚਨਸ ਨੇ ਉਹ ਆ ਗਏ। ਹਾਂ, ਜਿਹਨਾਂ ਨੂੰ ਲੱਗਦਾ ਕਿ ਅਸੀਂ ਜਿਹੜੇ ਵੱਡੇ ਕੁਐਸਚਨ ਸਾਡੇ ਨਹੀਂ ਯਾਦ ਹੁੰਦੇ, ਤਾਂ ਉਹ ਐਂ ਕਰੋ ਰਜੇ, ਜਿਹੜੇ ਲੌਂਗ ਕੁਐਸਚਨਸ ਨੇ, ਹੈ ਨਾ, ਲੌਂਗ ਕੁਐਸਚਨਸ ਆਉਣਗੇ, ਜਿਵੇਂ ਤੁਹਾਨੂੰ ਛੇ ਆਉਣਗੇ, ਮਤਲਬ ਕਿ ਤੁਸੀਂ ਚੈਪਟਰ ਜਿਵੇਂ ਹੈਗੇ ਨੇ ਤੁਹਾਡੇ ਟਵੈਲਵ ਚੈਪਟਰ ਨੇ, ਹੈ ਨਾ, ਟਵੈਲਵ ਦੇ ਵਿੱਚੋਂ ਤੁਸੀਂ ਛੇ ਚੈਪਟਰ ਵੀ ਕਰ ਲਏ ਤਾਂ ਵੀ ਤੁਹਾਨੂੰ ਉਹਨਾਂ ਦੇ ਵਿੱਚੋਂ ਤੁਹਾਡੇ ਚਾਰ ਚਾਰ ਅੰਕਾਂ ਵਾਲੇ ਕਾਫੀ ਆ ਜਾਣਗੇ, ਤੁਹਾਨੂੰ ਤੁਹਾਨੂੰ ਕਾਫੀ ਛੇ ਛੇ ਅੰਕਾਂ ਵਾਲੇ ਮਿਲ ਜਾਣਗੇ, ਠੀਕ ਹੈ। ਉਹਦੇ ਵਿੱਚੋਂ ਤੁਹਾਡਾ ਜ਼ਿਆਦਾ ਲੋਸ ਨਹੀਂ ਹੋਊਗਾ, ਜਿਵੇਂ ਤੁਹਾਡਾ ਸਤਾਈ ਅਠਾਈ ਨੰਬਰ ਦਾ paper ਐਵੇਂ ਆ ਜਾਊਗਾ, ਹੈ ਨਾ, ਕਿਉਂਕਿ ਹਾਫ ਇੱਧਰੋਂ ਹਾਫ ਉੱਧਰੋਂ ਐਵੇਂ ਹੋ ਜਾਂਦਾ ਹੁੰਦਾ paper, ਹਾਫ ਅਗਲੀ ਅਗਲੀ ਸਾਈਡੋਂ, ਹਾਫ ਪਿਛਲੀ ਸਾਈਡੋਂ, ਐਵੇਂ ਹੁੰਦੇ ਹੁੰਦੇ ਨੇ, ਹੈ ਨਾ। ਤਾਂ ਉੱਥੋਂ ਆ ਜਾਣਗੇ ਤੁਹਾਨੂੰ ਆਪਾਂ ਕਹਿ ਸਕਦੇ ਹਾਂ ਅਠਾਰਾਂ ਵੀਹ ਨੰਬਰ। ਫਿਰ ਉਸ ਤੋਂ ਬਾਅਦ ਸਰੋਤ ਆਧਾਰਿਤ ਪੈਰਾ ਤੁਹਾਡਾ, ਫਿਰ ਜਿਹੜੇ ਐਮ ਸੀ ਕਿਊਜ਼ ਨੇ, ਐਮ ਸੀ ਕਿਊਜ਼ ਦੇ ਵਿੱਚ ਤੁਹਾਡਾ ਐਨ ਜੋ ਤੁਸੀਂ ਛੇ ਛੇ ਅੰਕਾਂ ਵਾਲੇ ਕੁਐਸਚਨ ਯਾਦ ਕਰੋਗੇ, ਫੋਰ ਫੋਰ ਉਹਨਾਂ ਦੇ ਵਿੱਚੋਂ ਕਵਰ ਹੋ ਜਾਂਦੇ ਨੇ, ਹੈ ਨਾ। ਸੋ ਇਸ ਢੰਗ ਦੇ ਨਾਲ ਤਿਆਰੀ ਕਰ ਲਓ। ਜਿਹਨਾਂ ਨੂੰ ਲੱਗਦਾ ਕਿ ਸਾਡੇ ਜਮੀ ਨਹੀਂ ਯਾਦ ਹੁੰਦੇ, ਉਹਨਾਂ ਨੂੰ ਵੀ ਦੱਸਿਆ ਕਿ ਉਹ ਕੀ ਕਰਨ, ਜਿਹੜੇ ਕਿ ਲੌਂਗ ਕੁਐਸਚਨ ਨੇ ਪਹਿਲੇ ਛੇ ਚੈਪਟਰ ਦੇ ਪੜ੍ਹ ਲਓ, ਹੈ ਨਾ, ਲੌਂਗ ਕੁਐਸਚਨ ਉਹਨਾਂ ਦੇ ਵਿੱਚੋਂ ਚਾਰ ਚਾਰ ਵਾਲੇ ਬਣ ਜਾਂਦੇ ਨੇ ਅਤੇ ਉਹਨਾਂ ਦੇ ਵਿੱਚੋਂ ਤੁਹਾਡੇ ਐਮ ਸੀ ਕਿਊਜ਼ ਨਿਕਲ ਜਾਣਗੇ, ਹੈ ਨਾ, True false, fill in the blanks ਆ ਜਾਣਗੇ ਉਹਨਾਂ ਚੈਪਟਰਾਂ ਦੀ। ਅਤੇ ਫਿਰ ਵੀ ਜੇ ਤੁਹਾਨੂੰ ਲੱਗਦਾ ਵੀ ਸਾਨੂੰ ਨਹੀਂ ਐਵੇਂ ਹੋ ਰਿਹਾ, ਤਾਂ ਜਿਹੜੇ ਵਨ ਵਨ ਮਾਰਕਸ ਵਾਲੇ ਕੁਐਸਚਨ ਨੇ, true false, fill in the blanks, ਇਹ ਟਵੰਟੀ ਮਾਰਕਸ ਦੇ ਨੇ ਰਾਜੇ। ਜਿਨ੍ਹਾਂ ਦੇ ਸ਼ੋਰਟ ਕੁਐਸਚਨ ਯਾਦ ਹੁੰਦੇ ਨੇ, ਲੌਂਗ ਨਹੀਂ ਹੁੰਦੇ, ਉਹ ਵੀਹ ਅੰਕਾਂ ਦੀ ਤਿਆਰੀ ਤੁਸੀਂ paper ਦੇ ਲਈ, ਵੀਹ ਅੰਕਾਂ ਦੀ ਤਿਆਰੀ paper ਨੂੰ ਪਾਸ ਕਰਨ ਦੇ ਲਈ, ਤਾਂ ਜਿਹੜੇ ਵੀ ਤੁਹਾਡੇ ਬੁੱਕ ਦੇ ਵਿੱਚ ਦਿੱਤੇ ਹੋਏ ਨੇ, ਆਪਾਂ ਨੂੰ ਸਾਰੇ ਸੋਲਵ ਕਰਵਾ ਰੱਖੇ ਨੇ, ਠੀਕ ਹੈ। ਅਤੇ ਪ੍ਰੀਵੀਅਸ ਈਅਰ ਕੁਐਸਚਨ paper ਵਾਲੇ ਦੇਖ ਲਓ ਅਤੇ ਮਾਡਲ ਟੈਸਟ ਪੇਪਰਾਂ ਵਾਲੇ ਦੇਖ ਲਓ, ਉਹੀ ਕੁਐਸਚਨਸ ਤੁਸੀਂ ਤਿਆਰ ਕਰ ਲਓ, ਸ਼ੋਰਟ ਲੌਂਗ, ਉਹਨਾਂ ਦੇ ਵਿੱਚ ਆਰਾਮ ਨਾਲ ਪਾਸ ਹੋ ਜਾਓਗੇ, ਠੀਕ ਹੈ। ਸੋ ਵੀਹ ਅੰਕਾਂ ਦੇ ਛੋਟੇ ਕੁਐਸਚਨ ਹੋ ਗਏ। ਫਿਰ ਉਸ ਤੋਂ ਬਾਅਦ ਸਰੋਤ ਆਧਾਰਿਤ ਪੈਰਾ ਹੋ ਗਿਆ ਤੁਹਾਡਾ ਛੇ ਅੰਕਾਂ ਦਾ, ਕੇਸ ਸਟੱਡੀ ਛੇ ਅੰਕਾਂ ਦੀ, ਬਾਰਾਂ ਦੇ ਵਿੱਚੋਂ ਆਪਾਂ ਅੱਠ ਲਾ ਲਈਏ ਤਾਂ ਅਠਾਈ ਇੱਥੇ ਹੋ ਗਏ। ਬਾਕੀ ਤੁਸੀਂ ਇੱਕ ਅੱਧਾ ਤੁਹਾਡਾ ਲੌਂਗ, ਤੁਸੀਂ ਮੈਂ ਤੁਹਾਨੂੰ ਦੱਸਿਆ ਵੀ ਛੇ ਚੈਪਟਰਾਂ ਦੇ ਲੌਂਗ ਕੁਐਸਚਨ ਯਾਦ ਕਰ ਲਓ, ਫਸਟ ਸਿਕਸ ਦੇ ਜਾਂ ਲਾਸਟ ਸਿਕਸ ਦੇ। ਸੋ ਇਸ ਢੰਗ ਦੇ ਨਾਲ ਤਿਆਰੀ ਕਰ ਲਓ। ਆਪਾਂ ਤੁਹਾਡੇ ਲਈ ਮਾਡਲ ਟੈਸਟ paper ਤੇ ਪ੍ਰੀਵੀਅਸ ਈਅਰ ਕੁਐਸਚਨਸ paper ਲੈ ਕੇ ਆਵਾਂਗੇ। Thanks.